ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਸੜਕਾਂ ਦੀ ਹਾਲਤ ਕਿਸੇ ਇੱਕ ਪਿੰਡ ਦੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਕਹਿ ਲਈਏ ਵੀ ਮੁਕੇਰੀਆਂ ਤੇ ਦਸੂਹੇ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੈ ਵੀ ਜੇ ਦੱਸਣ ਲੱਗੀਏ ਤੇ ਮੈਨੂੰ ਲੱਗਦਾ ਵੀ ਸਾਡੇ ਹੱਥ ਖੜੇ ਹੋ ਜਾਣੇ ਆ, 10-10 ਨਹੀਂ ਮੁੱਕਣੀ, ਸਰਕਾਰ ਦੇ ਨੁਮਾਇੰਦਿਆਂ ਨੂੰ ਸ਼ਰਮ ਨਹੀਂ ਆਣੀ। ਮੈਂ ਖੜਾ ਹਾਜੀਪੁਰ ਤੋਂ ਲੈ ਕੇ ਜਿਹੜੀ ਹੈ ਠਾਕਰ ਦੁਆਰੇ ਨੂੰ ਮੇਨ ਸੜਕ ਜਾਂਦੀ ਹੈ, ਜਿਹੜੇ 35 ਪਿੰਡ ਜਿਹੜੇ ਇਹਦੇ ਉੱਪਰ ਨਿਰਭਰ ਕਰਦੇ ਆ ਉਹਨਾਂ ਦੇ ਉਸ ਸੜਕ ਦੇ ਉੱਪਰ ਹੈ। ਇਹ ਸੈਦੋ ਨੌਸ਼ਹਿਰਾ ਪਿੰਡ ਦੇ ਉੱਪਰ ਮੈਂ ਬਿਲਕੁਲ ਖੜਾ ਹਾਂ ਤੇ ਪਿੰਡ ਦੀ ਹਾਲਤ ਇਹ ਹੈ ਵੀ ਸੜਕ ਕਿਤੇ ਵੀ ਨਹੀਂ ਦਿਖਦੀ। ਹਾਜੀਪੁਰ ਤੋਂ ਚੱਲ ਕੇ ਠਾਕਰ ਦੁਆਰੇ ਤੱਕ ਪੁੱਜਦਿਆਂ ਪੁੱਜਦਿਆਂ ਜੇ ਕਿਤੇ ਸੜਕ ਕਿਸੇ ਨੂੰ ਮਿਲ ਜੇ ਤੇ ਅਸੀਂ ਇਨਾਮ ਦੇਣ ਨੂੰ ਵੀ ਤਿਆਰ ਹੈ ਉਹਨੂੰ। ਭਗਵੰਤ ਮਾਨ ਆ ਜੇ, ਭਗਵੰਤ ਮਾਨ ਜੋ ਮੰਗੂਗਾ ਉਹ ਲੋਕ ਦੇਣ ਨੂੰ ਤਿਆਰ ਹੈ ਵੀ ਉਹ ਇਹ ਦੱਸਦੇ ਵੀ ਸੜਕ ਕਿੱਥੇ ਹੈ। ਸੜਕ ਨਹੀਂ ਲੱਭਦੀ ਪਈ ਇੱਥੋਂ ਦੀ, ਸੜਕ ਹੀ ਗੁਆਚ ਗਈ ਵੀ ਹਾਜੀਪੁਰ ਤੋਂ ਲੈ ਕੇ ਸਿੱਬੋ ਚੱਕ, ਮਰੂਲੇ, ਭਵਨਾਲ, ਬਜੀਰਾ, ਸੈਦੋ, ਨੌਸ਼ਹਿਰਾ, ਸਰਿਆਣਾ, ਅੱਗੇ ਪਿੰਡ ਜਿੰਨੇ ਵੀ ਆਉਂਦੇ ਆ ਤੇ ਸਾਰੇ ਪਿੰਡਾਂ ਨੂੰ ਸੜਕ ਨਹੀਂ ਲੱਭ ਰਹੀ ਵੀ ਸੜਕ ਹੈ ਕਿੱਥੇ ਆ। ਖਾਸ ਕਰ ਇਹ ਨੌਸ਼ਹਿਰੇ ਵਾਲਾ ਟੋਟਾ ਤਾਂ ਬਿਲਕੁਲ ਬੁਰੀ ਹਾਲਤ ਹੈ। ਖੱਡੇ 2-2 3-3 ਫੁੱਟ ਨਹੀਂ 5-5 ਫੁੱਟ ਹੋ ਚੁੱਕੇ ਆ ਇੱਥੇ, ਤੇ ਪਾਣੀ ਸੜਕ ਤੇ ਹੈ, ਨਾਲੀ ਕਿਤੇ ਦੀਦੀ ਨਹੀਂ, ਤੇ ਲੋਕ ਵੀ ਇੰਨੇ ਕੁ ਢਿੱਲੇ ਆ ਵੀ ਲੋਕਾਂ ਨੂੰ ਵੀ ਪਰਵਾਹ ਨਹੀਂ। ਪਿਛਲੇ 2-2.5 ਸਾਲਾਂ ਤੋਂ ਇਦਾਂ ਦੀ ਖੱਡਿਆਂ ਤੋਂ ਟੱਪੀ ਜਾਂਦੀ ਪਈਆਂ। ਦੋ ਵੇਲੇ ਬੱਚੇ ਪੈਦਲ ਇਸ ਸੜਕ ਤੋਂ, ਇੱਕ ਵਜੀਰਾ ਸਕੂਲ ਹੈ ਉੱਥੇ ਪੜਨ ਜਾਂਦੇ ਆ ਤੇ ਇਸ ਨਰਕ ਦੇ ਵਿੱਚੋਂ ਟੱਪ ਕੇ ਜਾਂਦੇ ਆ, ਤੇ ਕੀ ਹਾਲਤ ਹੋਊਗੀ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੇ ਇੱਥੋਂ ਜਾਣਾ। ਤੇ ਜਿਹੜੇ ਅਧਿਆਪਕ ਪੜ੍ਹਾਉਣ ਨੂੰ ਜਾਂਦੇ ਆ ਸਕੂਟਰ ਮੋਟਰਸਾਈਕਲ ਤੇ, ਉਹ ਡਿੱਗਦੇ ਆ ਤੇ ਡਿੱਗ ਕੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ। ਪਿਛਲੇ ਸਾਲ ਦੀ ਗੱਲ ਹੀ ਹੈ ਵੀ ਉਹ ਬਿਲਕੁਲ ਥੋੜੀ ਜਿਹੀ ਚੜ੍ਹਾਈ ਹੈ, ਉੱਥੇ ਇੱਕ ਟੈਂਪੂ ਪਲਟ ਗਿਆ, ਆਟੋ ਪਲਟਣ ਦੇ ਨਾਲ ਇਸੇ ਹੀ ਨਾਲ ਦੇ ਪਿੰਡ ਸੈਦੋ ਦੀ ਇੱਕ ਬੱਚੀ ਦੀ ਬਾਂਹ ਟੁੱਟ ਗਈ। ਹੁਣ ਕਸੂਰ ਕਿਹਦਾ ਹੈ ਉਹਦੀ ਬਾਂਹ ਟੁੱਟਣ ਦਾ? ਕੀ ਟੈਂਪੂ ਵਾਲੇ ਦਾ ਕਸੂਰ ਹੈ, ਕੀ ਸੜਕ ਤੇ ਪਏ ਹੋਏ ਖੱਡੇ ਦਾ ਕਸੂਰ ਹੈ, ਜਾਂ ਉੱਥੋਂ ਦੀ ਸਰਕਾਰ ਦਾ ਕਸੂਰ ਹੈ ਜਿਹਦੀ ਜ਼ਿੰਮੇਵਾਰੀ ਹੈ ਇੱਥੇ ਵੀ ਇਹਨਾਂ ਨੂੰ ਬਣਾਉਣਾ? ਜਿਹੜੇ ਟੱਪਦੇ ਆ ਉਹ ਮਖੌਲ ਕਰਦੇ ਆ ਇੱਥੋਂ। ਤੇ ਇੱਥੋਂ ਦੇ ਵੋਟਰ ਕਹਿ ਲਈਏ ਵੀ ਹਲਕਾ ਇੰਚਾਰਜ ਹੈ ਆਮ ਆਦਮੀ ਪਾਰਟੀ, 93 ਐਮਐਲਏ ਦੇ ਨਾਲ ਜਿੱਤੀ ਹੋਈ ਸਰਕਾਰ ਦੇ ਹਲਕਾ ਇੰਚਾਰਜ ਮੁਲਤਾਨੀ ਹੁਣੀ ਪਿੱਛੇ ਜੀ ਕਹਿ ਰਹੇ ਸੀਗੇ ਵੀ ਸਾਨੂੰ ਵਿਕਾਸ ਦੇ ਨਾਂ ਦੇ ਉੱਪਰ ਵੋਟਾਂ ਦਿੱਤੀਆਂ ਹੈ, ਵਿਕਾਸ ਜਿਹੜਾ ਮੁਲਤਾਨੀ ਸਾਹਿਬ ਹੁਣਾਂ ਦੀ ਸਰਕਾਰ ਨੇ ਕੀਤਾ ਹੋਇਆ ਹੈ। ਤੇ ਘੱਟ ਬਾਕੀ ਪਾਰਟੀਆਂ ਵੀ ਹੈ ਨਹੀਂ ਹੈ, ਚਾਹੇ ਕਾਂਗਰਸ ਦੇ ਨਾਲ ਸੰਬੰਧਿਤ ਇੱਥੋਂ ਦੇ ਐਮਐਲਏ ਹੋਣ, ਚਾਹੇ ਭਾਜਪਾ ਦੇ ਨਾਲ ਮੌਕੇ ਦੇ ਐਮਐਲਏ ਹੋਣ, ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਤਾ ਵੀ ਲੋਕਾਂ ਦੀ ਵੀ ਪਰਵਾਹ ਨਹੀਂ, ਵੀ ਲੋਕ ਵੀ ਉੱਦਾਂ ਦੇ ਹੀ ਹੈ। ਉਹਨਾਂ ਨੂੰ ਬਸ ਉਹ ਵੋਟਾਂ ਵੇਲੇ ਮਾੜਾ ਮੋਟਾ ਦਾਰੂ ਦਾ ਪ੍ਰਬੰਧ ਹੋ ਜੇ, ਲਾਰੇ ਮਿਲ ਜਾਣ, ਆਪਣੇ ਉਹਨੇ ਨਿੱਜੀ ਮਫਾਦ ਹੋ ਜਾਣ, ਪਰ ਜਿਹੜੇ ਇਲਾਕੇ ਦੀ ਡਿਵੈਲਪਮੈਂਟ ਹੈ, ਇਲਾਕੇ ਦੀਆਂ ਮੇਨ ਸੜਕਾਂ ਆ, ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਹਾਲਤ ਹਾਜੀਪੁਰ ਤੋਂ ਚੱਲਦੀ ਬੁੱਢਾਬਾੜ ਦੀ ਸੜਕ ਤੱਕ ਦਾ ਹੈ, ਜਿੱਥੇ ਦੀ ਹਾਲਤ ਤੁਹਾਡੇ ਸਾਹਮਣੇ ਹੈ ਵੀ ਲੋਕ ਕੀ ਕਰ ਲੈਣ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਇਹ ਸੜਕ ਬਣਾਉਣੀ ਜ਼ਿੰਮੇਵਾਰੀ ਤੁਹਾਡੀ ਹੈ, ਇੱਥੋਂ ਦੇ ਬਲਾਕ ਡਿਵੈਲਪਮੈਂਟ ਅਫਸਰ ਜਿਹਦੀ ਜ਼ਿੰਮੇਵਾਰੀ ਹੈ ਵੀ ਇਹਨਾਂ ਦੇ ਨਿਕਾਸੀ ਨਾਲਿਆਂ ਦਾ ਪ੍ਰਬੰਧ ਕਰਾਵੇ, ਇੱਥੋਂ ਦੀਆਂ ਪੰਚਾਇਤਾਂ ਦੀ ਜ਼ਿੰਮੇਵਾਰੀ ਹੈ ਵੀ ਗੰਦਾ ਨਾਲ ਜਿਹੜਾ ਪਾਣੀ ਆ ਉਹ ਇਹਨਾਂ ਸੜਕਾਂ ਦੇ ਉੱਪਰ ਨਾ ਡਿੱਗੇ, ਉਹ ਇੱਥੇ ਚੰਗਾ ਮਾੜਾ ਮੋਟਾ ਇਹਦਾ ਕੰਮ ਕਰਨ। ਤੇ ਇੱਥੋਂ ਦੇ ਹਲਕੇ ਇੰਚਾਰਜ ਜਿਹੜੇ ਹੈਗੇ ਆ, ਐਮਐਲਏ ਹੈ ਜਾਂ ਇੰਚਾਰਜ ਹੈ, ਉਹਨਾਂ ਦੀ ਜ਼ਿੰਮੇਵਾਰੀ ਵੀ ਸਰਕਾਰ ਨੂੰ ਕਹਿਣ ਭਾਈ ਵੀ ਇੱਥੇ ਕੰਮ ਕਰਨ ਨੂੰ ਕਿਹੜੀ ਸੜਕ ਤੁਸੀਂ ਬਣਾ ਰਹੇ ਹੋ।
ਗਰਾਊਂਡ ਦੀ ਤਸਵੀਰ ਹੈ ਤੇ ਤੁਹਾਡੇ ਤੇ ਜ਼ਿੰਮੇਵਾਰੀ ਜਿਹੜੇ ਤੁਸੀਂ ਦੇਖਣ ਵਾਲੇ ਹੋ ਵੀ ਇਹਨੂੰ ਪਹੁੰਚਾਓ ਲੋਕਾਂ ਤੱਕ ਵੱਧ ਤੋਂ ਵੱਧ ਤੇ ਉਸ ਸਰਕਾਰ ਦੇ ਕੰਨਾਂ ਤੱਕ ਪਹੁੰਚਾਓ ਵੀ ਜਿਹੜੀ ਡਿਵੈਲਪਮੈਂਟ ਦਾ ਮਾਡਲ ਪੇਸ਼ ਕਰ ਰਹੀ ਹੈ ਪੰਜਾਬ ਦੀ 93 ਐਮਐਲਏ ਵਾਲੀ ਆਮ ਆਦਮੀ ਪਾਰਟੀ, ਉਹਦਾ ਡਿਵੈਲਪਮੈਂਟ ਦਾ ਮਾਡਲ ਇਹ ਹੈ, ਜਿਸ ਦੇ ਡਿਵੈਲਪਮੈਂਟ ਦੇ ਮਾਡਲ ਦੇ ਵਿੱਚ ਦੋ ਵੇਲੇ ਲੋਕ ਇਹਨਾਂ ਟੁੱਟੀਆਂ ਸੜਕਾਂ ਦੇ ਉੱਪਰੋਂ ਆਪਣੇ ਹੱਡ ਗੋਡੇ ਤੜਵਾਉਣ ਦੇ ਲਈ ਮਜਬੂਰ ਹੈ। ਦਮਗਜੇ ਬਹੁਤ ਜ਼ਿਆਦਾ ਮਾਰ ਰਹੇ ਹੈ। ਅਨੰਦਪੁਰ ਸਾਹਿਬ ਦੇ ਵਿੱਚ ਕਹਿ ਲਈਏ ਵਿਧਾਨ ਸਭਾ ਲਗਾ ਕੇ ਬਹੁਤ ਕੁਛ ਕਹਿ ਲਿਆ, ਪਰ ਅਸਲੀ ਇਹ ਹੈ ਵੀ ਜਿੱਥੇ ਪੈਸੇ ਖਰਚਣ ਦੀ ਲੋੜ ਹੈ, ਉੱਥੇ ਸਰਕਾਰ ਪੈਸੇ ਨਹੀਂ ਉਹ ਖਰਚ ਰਹੀ। ਮੈਂ Dharminder Mukerian ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰ ਰਿਹਾ। ਆਸ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜ ਕੇ ਤੇ ਲਾਹਨਤਾਂ ਜਿੰਨੀਆਂ ਕੁ ਜ਼ਿਆਦਾ ਪਾਈਆਂ ਜਾ ਸਕਦੀਆਂ ਤੇ ਜਿਹੜੇ ਲੋਕ ਦੋ ਵੇਲੇ ਇੱਥੋਂ ਟੱਪਦੇ ਆ, ਉਹ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦਾ ਕਰਨ ਤਾਂ ਕਿ ਥੋੜ੍ਹੀ ਜਿਹੀ ਸ਼ਰਮ ਆਵੇ ਵੀ ਅਸਲੀਅਤ ਕੀ ਆ ਗਰਾਊਂਡ ਦੇ ਵਿੱਚ। ਇਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। ਹੁਣ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ ਤਾਂ ਕਿ ਸਰਕਾਰ ਦੇ ਨੁਮਾਇੰਦਿਆਂ ਤੱਕ ਪੁੱਜੇ। ਧੰਨਵਾਦ।